ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1193 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1194 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੋਏ ਖਸਮ ਹੈ ਜਾਇਆ, ਇਸਤਰੀ ਨੇ ਖਸਮ ਨੂੰ ਜਨਮ ਦਿੱਤਾ ਹੈ। ਭਾਵ ਜਿਸ ਮਨ ਨੂੰ ਮਾਇਆ ਨੇ ਜਨਮ ਦਿੱਤਾ ਹੈ, ਉਹੀ ਇਸ ਨੂੰ ਭੋਗਣਹਾਰਾ ਬਣ ਜਾਂਦਾ ਹੈ। ਪੂਤ ਬਾਪ ਖਿਲਾਇਆ, ਮਨ ਪੁੱਤਰ ਨੇ ਪਿਓ ਜੀਵਾਤਮਾ ਨੂੰ ਖੇਡੇ ਲਾਇਆ ਹੋਇਆ ਹੈ। ਬਿਨ ਸਰਵਣਾ ਖੀਰ ਪਿਲਾਇਆ, ਇਹ ਮਨ ਥਣਾਂ ਤੋਂ ਬਿਨਾਂ ਹੀ ਜੀਵਾਤਮਾ ਨੂੰ ਦੁੱਧ ਪਿਆ ਰਿਹਾ ਹੈ। ਭਾਵ ਨਾਸਵੰਤ ਪਦਾਰਥਾਂ ਨੂੰ ਸੱਚੇ ਜਾਣ ਕੇ ਨਾਸਵੰਤ ਪਦਾਰਥਾਂ ਦੇ ਸਵਾਦ ਵਿੱਚ ਪਾ ਰਿਹਾ ਹੈ। ਦੇਖੋ ਲੋਗਾ ਕਲ ਕੋ ਭਾਉ, ਹੇ ਲੋਕੋ ਵੇਖੋ ਕਲਯੁਗ ਦਾ ਅਜਬ ਪ੍ਰਭਾਵ ਪੈ ਰਿਹਾ ਹੈ। ਭਾਵ ਪ੍ਰਭੂ ਤੋਂ ਵਿਛੜਨ ਕਰਕੇ ਜੀਵ ਉੱਤੇ ਅਜਬ ਦਬਾਅ ਪੈ ਰਿਹਾ ਹੈ। ਸੁਤ ਮੁਕਲਾਈ ਆਪਣੀ ਮਾਉ ਰਹਾਉ, ਮਨ ਰੂਪ ਪੁੱਤਰ ਨੇ ਆਪਣੀ ਮਾਂ ਮਾਇਆ ਨੂੰ ਵਿਆਹ ਲਿਆ ਹੈ। ਰਹਾਉ। ਪਗਾ ਬਿਨ ਹੁਰੀਆ ਮਾਰਤਾ, ਇਸ ਮਨ ਦੇ ਕੋਈ ਪੈਰ ਨਹੀਂ ਹਨ, ਪਰ ਛਾਲਾਂ ਮਾਰਦਾ ਫਿਰਦਾ ਹੈ। ਬਦਨੈ ਬਿਨ ਖਿਰ ਖਿਰ ਹਾਸਤਾ, ਇਸ ਦਾ ਮੂੰਹ ਨਹੀਂ ਪਰ ਖਿੜ ਖਿੜ ਕੇ ਹੱਸਦਾ ਫਿਰਦਾ ਹੈ। ਨਿੰਦਰਾ ਬਿਨ ਨਰ ਭੈ ਸੋਵੈ, ਜੀਵ ਦਾ ਅਸਲਾ ਤਾਂ ਐਸਾ ਹੈ ਕਿ ਇਸ ਨੂੰ ਮਾਇਆ ਦੀ ਨੀਂਦ ਨਹੀਂ ਵਿਆਪ ਸਕਦੀ ਸੀ, ਪਰ ਕਲ ਕੋ ਭਾਵ ਵੇਖੋ, ਜੀਵ ਲੰਮੀ ਤਾਣ ਕੇ ਸੁੱਤਾ ਪਿਆ ਹੈ। ਬਿਨ ਬਾਸਨ ਖੀਰ ਬਿਲੋਵੈ, ਹੇ ਭਾਂਡੇ ਤੋਂ ਬਿਨਾਂ ਦੁੱਧ ਰਿੜਕ ਰਿਹਾ ਹੈ, ਇਹ ਭਾਂਡੇ ਤੋਂ ਬਿਨਾਂ ਦੁੱਧ ਰਿੜਕ ਰਿਹਾ ਹੈ। ਭਾਵ ਸ਼ੇਖ ਚਿਲੀ ਵਾਂਗ ਘਾੜਤਾਂ ਘੜਦਾ ਰਹਿੰਦਾ ਹੈ ਜੀਵ ਤੇ ਪਰਮਾਤਮਾ ਦੇ ਨਾਮ ਵੱਲ ਨਹੀਂ ਜਾਂਦਾ। ਬਿਨ ਅਸਥਿਨ ਗਊ ਲਵੇਰੀ, ਇਹ ਮਾਇਆ ਰੂਪ ਗਾਂ ਪਾਸੋਂ ਸੁੱਖ ਤਾਂ ਨਹੀਂ ਮਿਲ ਸਕਦੇ, ਪਰ ਇਹ ਮਨ ਨੂੰ ਝੂਠੇ ਪਦਾਰਥਾਂ ਰੂਪ ਦੁੱਧ ਵਿੱਚ ਮੋਹ ਰਹੀ ਹੈ। ਪੈਂਡੇ ਬਿਨ ਬਾਟ ਘਨੇਰੀ, ਆਪਣੇ ਅਸਲੇ ਅਨੁਸਾਰ ਤਾਂ ਇਸ ਜੀਵ ਨੂੰ ਕੋਈ ਭਟਕਣਾ ਨਹੀਂ ਸੀ ਚਾਹੀਦੀ, ਪਰ ਕਲ ਕੋ ਭਾਉ ਵੇਖੋ, ਲੰਮੇ ਪੈਂਡੇ 84 ਦੇ ਗੇੜ ਵਿੱਚ ਪਿਆ ਹੋਇਆ ਹੈ ਜੀਵ ਇਸ ਮਾਇਆ ਪਿੱਛੇ ਲੱਗ ਕੇ। ਬਿਨ ਸਤਿਗੁਰ ਬਾਟ ਨਾ ਪਾਈ। ਸਤਿਗੁਰੂ ਤੋਂ ਬਿਨਾਂ ਜੀਵਨ ਸਫ਼ਰ ਦਾ ਸਹੀ ਰਸਤਾ ਨਹੀਂ ਲੱਭ ਸਕਦਾ। ਕਹੋ ਕਬੀਰ ਸਮਝਾਈ। ਕਬੀਰ ਇਸ ਜਗਤ ਨੂੰ ਸਮਝਾ ਕੇ ਦੱਸ ਰਿਹਾ ਹੈ। ਪ੍ਰਹਿਲਾਦ ਪਠਾਏ ਪੜਨ ਸਾਲ। ਪ੍ਰਹਿਲਾਦ ਨੂੰ ਉਸਦੇ ਪਿਓ ਹਰਨਾਕਸ਼ ਨੇ ਪਾਠਸ਼ਾਲਾ ਵਿੱਚ ਪੜ੍ਹਨ ਘੱਲਿਆ। ਸੰਗ ਸਖਾ ਬੋਲੀਏ ਬਾਲ। ਪ੍ਰਹਿਲਾਦ ਨੇ ਆਪਣੇ ਨਾਲ ਕਈ ਬਾਲਕ ਸਾਥੀ ਲੈ ਲਏ। ਮੋ ਕੋ ਕਹਾਂ ਪੜ੍ਹਾਵਸ ਆਲ ਜਾਲ। ਜਦੋਂ ਪਾਂਧਾ ਕੁਝ ਹੋਰ ਉਲਟ ਪੁਲਟ ਪੜ੍ਹਾਉਣ ਲੱਗਾ ਤਾਂ ਪ੍ਰਹਿਲਾਦ ਨੇ ਆਖਿਆ, ਹੇ ਬਾਬਾ, ਮੈਨੂੰ ਊਲ ਜਲੂਲ ਕਿਉਂ ਪੜ੍ਹਾਉਂਦਾ ਹੈ? ਮੇਰੀ ਪਟੀਆ ਲਿਖ ਦਿਓ ਸ੍ਰੀ ਗੋਪਾਲ। ਮੇਰੀ ਇਸ ਨਿੱਕੀ ਜਿਹੀ ਪੱਟੀ ਉੱਤੇ ਸ੍ਰੀ ਗੋਪਾਲ ਸ੍ਰੀ ਗੋਪਾਲ ਲਿਖ ਦੇ। ਨਹੀਂ ਛੋਡੋ ਰੇ ਬਾਬਾ ਰਾਮ ਨਾਮ। ਹੇ ਬਾਬਾ, ਮੈਂ ਪਰਮਾਤਮਾ ਦਾ ਨਾਮ ਸਿਮਰਨਾ ਨਹੀਂ ਛੱਡਾਂਗਾ। ਮੇਰ ਔਰ ਪੜਨ ਸਿਓ ਨਹੀਂ ਕਾਮ। ਰਹਾਉ। ਨਾਮ ਤੋਂ ਬਿਨਾਂ ਕੋਈ ਹੋਰ ਗੱਲ ਪੜ੍ਹਨ ਨਾਲ ਮੇਰਾ ਕੋਈ ਵਾਸਤਾ ਨਹੀਂ ਹੈ। ਰਹਾਉ। ਸੰਡੈ ਮਰਕੈ ਕਿਹੋ ਜਾਏ। ਪ੍ਰਹਿਲਾਦ ਦੇ ਅਧਿਆਪਕ ਸੰਡੇ ਮਰਕੇ ਅਮਰਕੇ ਨੇ ਜਾ ਕੇ ਹਰਨਾਕਸ਼ ਨੂੰ ਇਹ ਗੱਲ ਕਹਿ ਦਿੱਤੀ। ਪ੍ਰਹਿਲਾਦ ਬੁਲਾਏ ਬੇਗ ਧਾਏ। ਉਸਨੇ ਛੇਤੀ ਨਾਲ ਪ੍ਰਹਿਲਾਦ ਨੂੰ ਸੱਦ ਘੱਲਿਆ। ਤੂੰ ਰਾਮ ਕਹਿਨ ਕੀ ਛੋੜ ਬਾਨ। ਪਾਂਧੇ ਨੇ ਪ੍ਰਹਿਲਾਦ ਨੂੰ ਸਮਝਾਇਆ, ਤੂੰ ਪਰਮਾਤਮਾ ਦਾ ਨਾਮ ਸਿਮਰਨ ਦੀ ਆਦਤ ਛੱਡ ਦੇ। ਤੁਝ ਤੁਰਤ ਛਡਾਊ ਮੇਰੋ ਕਿਹਾਉ ਮਾਨ। ਮੇਰਾ ਆਖਿਆ ਮੰਨ ਲੈ, ਮੈਂ ਤੈਨੂੰ ਤੁਰੰਤ ਛਡਾ ਲਵਾਂਗਾ ਹਰਨਾਕਸ਼ ਕੋਲੋਂ। ਮੋ ਕੋ ਕਹਾਂ ਸਤਾਵੋ ਬਾਰ ਬਾਰ। ਪ੍ਰਹਿਲਾਦ ਨੇ ਉੱਤਰ ਦਿੱਤਾ, ਇਹ ਗੱਲ ਆਖ ਕੇ ਮੈਨੂੰ ਮੁੜ ਮੁੜ ਕਿਉਂ ਦਿੱਕ ਕਰਦੇ ਹੋ, ਕਿਉਂ ਸਤਾਉਂਦੇ ਹੋ? ਪ੍ਰਭ ਜਲ ਥਲ ਗਿਰ ਕੀਏ ਪਹਾਰ। ਜਿਸ ਪ੍ਰਭੂ ਨੇ ਪਾਣੀ, ਧਰਤੀ, ਪਹਾੜ ਆਦਿਕ ਸਾਰੀ ਸ੍ਰਿਸ਼ਟੀ ਬਣਾਈ ਹੈ, ਮੈਂ ਉਸ ਦਾ ਨਾਮ, ਉਸ ਰਾਮ ਨੂੰ ਸਿਮਰਨਾ ਨਹੀਂ ਛੱਡਾਂਗਾ। ਮੈਂ ਹਮੇਸ਼ਾ ਰਾਮ ਨਾਮ ਸਿਮਰਾਂਗਾ। ਇਕ ਰਾਮ ਨ ਛੋਡੋ ਗੁਰੈ ਗਾਰ। ਉਸ ਨੂੰ ਛੱਡਿਆਂ ਮੇਰੇ ਗੁਰੂ ਨੂੰ ਗਾਲ ਲੱਗਦੀ ਹੈ, ਭਾਵ ਮੇਰੇ ਗੁਰੂ ਦੀ ਬਦਨਾਮੀ ਹੁੰਦੀ ਹੈ। ਮੋ ਕੋ ਘਾਲ ਜਾਰ ਭਾਵੈ ਮਾਰ ਡਾਰ। ਮੈਨੂੰ ਚਾਹੇ ਸਾੜ ਭੀ ਦੇ, ਚਾਹੇ ਮਾਰ ਦੇ, ਪਰ ਨਾਮ ਨਹੀਂ ਛੱਡਾਂਗਾ। ਕਾਢ ਖੜਗ ਕੋਪਿਓ ਰਿਸਾਏ। ਹਰਨਾਕਸ਼ ਖਿੱਝ ਦੇ ਕ੍ਰੋਧ ਵਿੱਚ ਆਇਆ, ਤਲਵਾਰ ਮਿਆਨੋਂ ਕੱਢ ਕੇ ਆਖਣ ਲੱਗਾ, ਤੁਝ ਰਾਖਨ ਹਾਰੋ ਮੋਹਿ ਬਤਾਏ। ਮੈਨੂੰ ਉਹ ਦੱਸ ਜੋ ਤੈਨੂੰ ਬਚਾਉਣ ਵਾਲਾ ਹੈ। ਪ੍ਰਭ ਥੰਮ ਤੇ ਨਿਕਸੇ ਕੈ ਬਿਸਥਾਰ, ਪ੍ਰਭੂ ਭਿਆਨਕ ਰੂਪ ਧਾਰ ਕੇ ਥੰਮ ਵਿੱਚੋਂ ਨਿਕਲ ਆਇਆ। ਹਰਨਾਕਸ ਛੇਦਿਓ ਨਖ ਬਿਦਾਰ, ਤੇ ਉਸਨੇ ਆਪਣੇ ਨਹੁੰਆਂ ਨਾਲ ਚੀਰ ਕੇ ਹਰਨਾਕਸ਼ ਨੂੰ ਮਾਰ ਦਿੱਤਾ, ਕਿਉਂਕਿ ਹਰਨਾਕਸ਼ ਨੇ ਭਗਤੀ ਕਰਕੇ ਵਰ ਲਏ ਹੋਏ ਸੀ ਕਿ ਨਾ ਮੈਂ ਦਿਨੇ ਮਰਾਂ ਨਾ ਰਾਤ ਮਰਾਂ, ਨਾ ਅੰਦਰ ਮਰਾਂ ਨਾ ਬਾਹਰ ਮਰਾਂ, ਨਾ ਅਸਮਾਨ 'ਤੇ ਮਰਾਂ ਨਾ ਧਰਤੀ 'ਤੇ ਮਰਾਂ, ਤੇ ਨਾ ਹੀ ਮੈਨੂੰ ਕੋਈ ਜਾਨਵਰ ਮਾਰੇ, ਤੇ ਨਾ ਹੀ ਮੈਂ ਕਿਸੇ ਇਨਸਾਨ ਤੋਂ ਮਰਾਂ, ਤੇ ਨਾ ਮੈਨੂੰ ਕੋਈ ਸ਼ਸਤਰ ਮਾਰ ਸਕੇ। ਪਰਮਾਤਮਾ ਨੇ ਸਾਰੇ ਵਰ ਪੂਰੇ ਕਰਕੇ ਉਹਦੇ ਹਰਨਾਕਸ਼ ਦੇ ਨਰ ਸਿੰਘ ਦਾ ਰੂਪ ਧਾਰਿਆ। ਨਾ ਉਹ ਸ਼ੇਰ ਸੀ, ਨਾ ਜਾਨਵਰ ਸੀ ਤੇ ਨਾ ਹੀ ਉਹ ਆਦਮੀ ਸੀ। ਤੇ ਉਸ ਵੇਲੇ ਨਾ ਦਿਨ ਸੀ ਨਾ ਰਾਤ ਸੀ, ਸੂਰਜ ਛਪ ਰਿਹਾ ਸੀ, ਅੱਧਾ ਬਾਹਰ ਸੀ, ਅੱਧਾ ਧਰਤੀ ਦੇ ਵਿੱਚ ਸੀ। ਇਸ ਕਰਕੇ ਉਹਨੇ ਆਪਣੇ ਨਹੁੰਆਂ ਨਾਲ ਗੋਡਿਆਂ 'ਤੇ ਰੱਖ ਕੇ ਅੱਧਾ ਅੰਦਰ ਤੇ ਅੱਧਾ ਬਾਹਰ ਦਰਵਾਜ਼ੇ ਤੋਂ ਉਹਦੇ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਨਹੁੰਆਂ ਨਾਲ ਪਾੜ ਕੇ ਰੱਖ ਦਿੱਤਾ ਸੀ। ਜਿਹੜਾ ਭਗਤਾਂ ਨੂੰ ਸਤਾਉਂਦਾ ਫਿਰ ਉਹਦਾ ਇਹੀ ਹਾਲ ਹੁੰਦਾ ਹੈ। ਓਏ ਪਰਮ ਪੁਰਖ ਦੇਵਾਦ ਦੇਵ, ਪ੍ਰਭੂ ਜੀ ਪਰਮ ਪੁਰਖ ਹਨ, ਦੇਵਤਿਆਂ ਦੇ ਵੀ ਵੱਡੇ ਦੇਵਤੇ ਹਨ। ਭਗਤ ਹੇਤ ਨਰ ਸਿੰਘ ਭੇਵ, ਪ੍ਰਹਿਲਾਦ ਦੀ ਭਗਤੀ ਨਾਲ ਪਿਆਰ ਕਰਕੇ ਪ੍ਰਭੂ ਨੇ ਨਰ ਸਿੰਘ ਰੂਪ ਧਾਰਿਆ। ਕਹਿ ਕਬੀਰ ਕੋ ਲਖੈ ਨ ਪਾਰ, ਕਬੀਰ ਆਖਦਾ ਹੈ ਕਿ ਕੋਈ ਜੀਵ ਉਸ ਪ੍ਰਭੂ ਦੀ ਤਾਕਤ ਦਾ ਅੰਤ ਨਹੀਂ ਪਾ ਸਕਦਾ। ਪ੍ਰਹਿਲਾਦ ਉਧਾਰੇ ਅਨਕ ਬਾਰ, ਜਿਸ ਨੇ ਪ੍ਰਹਿਲਾਦ ਨੂੰ ਅਨੇਕਾਂ ਕਸ਼ਟਾਂ ਤੋਂ ਬਚਾਇਆ। ਇਸ ਤਨ ਮਨ ਮਧੇ ਮਦਨ ਚੋਰ, ਮੇਰੀ ਚੰਚਲ ਬੁੱਧ ਦੇ ਕਾਰਨ ਹੁਣ ਮੇਰੇ ਇਸ ਤਨ ਮਨ ਵਿੱਚ ਕਾਮਦੇਵ ਚੋਰ ਆ ਵਸਿਆ ਹੈ। ਜਿਨ ਗਿਆਨ ਰਤਨ ਹਿਰ ਲੀਨ ਮੋਰ, ਜਿਸ ਨੇ ਗਿਆਨ ਰੂਪ ਮੇਰਾ ਰਤਨ ਮੇਰੇ ਅੰਦਰੋਂ ਚੁਰਾ ਲਿਆ ਹੈ, ਭਾਵ ਜਿਸ ਨੇ ਮੇਰੀ ਸਮਝ ਵਿਗਾੜ ਦਿੱਤੀ ਹੈ। ਮੈਂ ਅਨਾਥ ਪ੍ਰਭ ਕਹੋ ਕਾਹੇ, ਹੇ ਪ੍ਰਭੂ ਮੈਂ ਬੜਾ ਆਜਜ਼ ਹੋ ਗਿਆ ਹਾਂ, ਆਪਣਾ ਦੁੱਖ ਤੇਥੋਂ ਬਿਨਾਂ ਹੋਰ ਕਿਸ ਨੂੰ ਦੱਸਾਂ। ਕੋ ਕੋ ਨਾ ਬਿਗੂਤੋ ਮੈਂ ਕੋ ਆਹੇ, ਇਸ ਕਾਮ ਦੇ ਹੱਥੋਂ ਕੌਣ ਕੌਣ ਖੁਆਰ ਨਹੀਂ ਹੋਇਆ, ਮੇਰੀ ਗਰੀਬ ਦੀ ਕੀ ਪਾਇਆ ਹੈ। ਮਾਧੋ ਦਾਰਨ ਦੁੱਖ ਸੇਹੋ ਨਾ ਜਾਏ, ਹੇ ਮੇਰੇ ਮਾਧੋ ਆਪਣੀ ਚੰਚਲ ਮੱਤ ਅੱਗੇ ਮੇਰੀ ਕੋਈ ਪੇਸ਼ ਨਹੀਂ ਜਾਂਦੀ। ਮੇਰੋ ਚੱਪਲ ਬੁੱਧ ਸਿਓ ਕਹਾਂ ਬਸਾਏ ਰਹਾਓ, ਇਹ ਡਾਢਾ ਭਿਆਨਕ ਦੁੱਖ ਹੁਣ ਮੇਥੋਂ ਸਹਾਰਿਆ ਨਹੀਂ ਜਾਂਦਾ। ਰਹਾਓ। ਸਨਕ ਸਨੰਦਨ ਸਿਵ ਸੁਕਾਦ, ਸਨਕ ਸਨੰਦਨ ਸ਼ਿਵ ਸੁਖਦੇਵ ਵਰਗੇ ਵੱਡੇ ਵੱਡੇ ਰਿਸ਼ੀ ਤਪੀ। ਨਾਭ ਕਮਲ ਜਾਣੇ ਬ੍ਰਹਮਾਦ, ਕਮਲ ਦੀ ਨਾਭੀ ਤੋਂ ਜਣੇ ਹੋਏ ਬ੍ਰਹਮਾ ਆਦਿਕ, ਕਬ ਜਨ ਜੋਗੀ ਜਟਾ ਧਾਰ, ਕਵੀ ਲੋਕ ਜੋਗੀ ਤੇ ਜਟਾਧਾਰੀ ਸਾਧੂ, ਸਭ ਆਪਨ ਅਵਸਰ ਚਲੇ ਸਾਰ। ਇਹ ਸਭ ਕਾਮ ਤੋਂ ਡਰਦੇ ਡਰਦੇ ਆਪੋ ਆਪਣੇ ਵੇਲੇ ਦਿਨ ਕੱਟੀ ਕਰਕੇ ਚਲੇ ਗਏ। ਤੂੰ ਅਥਾਹੋ ਮੋਹਿ ਥਾਹ ਨਾਹੇ। ਹੇ ਭਾਈ, ਕਾਮ ਆਦਿਕ ਤੋਂ ਬਚਣ ਲਈ ਇੱਕੋ ਪ੍ਰਭੂ ਹੀ ਆਸਰਾ ਹੈ, ਉਸ ਅੱਗੇ ਇਉਂ ਅਰਜ਼ੋਈ ਕਰ। ਹੇ ਸੁੱਖਾਂ ਦੇ ਸਾਗਰ ਪ੍ਰਭੂ, ਤੂੰ ਬੜੇ ਡੂੰਘੇ ਜਿਗਰੇ ਵਾਲਾ ਹੈ, ਮੈਂ ਤੇਰੇ ਗੰਭੀਰ ਸਮੁੰਦਰ ਵਰਗੇ ਦਿਲ ਦੀ ਥਾਹ ਹੱਥ ਨਹੀਂ ਪਾ ਸਕਦਾ। ਪ੍ਰਭ ਦੀਨਾ ਨਾਥ ਦੁਖ ਕਹੋ ਕਾਹੇ। ਹੇ ਦੀਨਾ ਨਾਥ ਪ੍ਰਭੂ, ਮੈਂ ਹੋਰ ਕਿਸ ਅੱਗੇ ਅਰਜ਼ੋਈ ਕਰਾਂ, ਆਪਣਾ ਦੁੱਖ ਮੈਂ ਕਿਸ ਨੂੰ ਹੋਰ ਦੱਸਾਂ। ਮੇਰੋ ਜਨਮ ਮਰਨ ਦੁਖ ਆਥ ਧੀਰ। ਮਾਇਆ ਤੋਂ ਪੈਦਾ ਹੋਇਆ ਏ ਮੇਰਾ ਸਾਰੀ ਉਮਰ ਦਾ ਦੁੱਖ ਦੂਰ ਕਰ। ਸੁਖ ਸਾਗਰ ਗੁਣ ਰਉ ਕਬੀਰ। ਤਾਂ ਜੋ ਮੈਂ ਕਬੀਰ ਤੇਰੇ ਗੁਣ ਚੇਤੇ ਕਰ ਸਕਾਂ, ਤੇਰਾ ਨਾਮ ਜਪ ਸਕਾਂ ਪਰਮਾਤਮਾ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਇਉਂ ਕਹਿੰਦੇ ਹਨ। ਨਾਇਕ ਏਕ ਬਨਜਾਰੇ ਪਾਂਚ। ਜੀਵ ਮਾਨੋ ਇੱਕ ਸ਼ਾਹ ਹੈ, ਪੰਜ ਗਿਆਨ ਇੰਦਰੇ ਇਸ ਸ਼ਾਹ ਦੇ ਨਾਲ ਵਣਜਾਰੇ ਹਨ। ਬਦਕ ਪਚੀਸਕ ਸੰਗ ਕਾਚ। 25 ਪ੍ਰਤੀਕਿਰਿਆ ਕਾਫਲੇ ਦੇ ਬੱਦਲ ਹਨ, ਬਲਦ ਹਨ। 25 ਪ੍ਰਕਿਰਤੀਆਂ ਕਾਫਲੇ ਦੇ ਬਲਦ ਹਨ, ਪਰ ਇਹ ਸਾਰਾ ਸਾਥ ਕੱਚਾ ਹੀ ਹੈ। 9 ਬਹੀਆਂ 10 ਗੋਨ ਆਹੇ। 9 ਗੋਲਕਾਂ ਮਾਨੋ ਚੁਹਾੜੀਆਂ ਹਨ, 10 ਇੰਦਰੇ ਛਟਾਂ ਹਨ। ਕਸਨ 72 ਲਾਗੀ ਤਾਹੇ। 72 ਨਾੜੀਆਂ ਛਟਾਂ ਸਿਉਣ ਲਈ ਸੇਬੇ ਹਨ, ਜੋ ਇਹਨਾਂ ਇੰਦਰੇ ਰੂਪ ਛਟਾਂ ਨੂੰ ਲੱਗੀਆਂ ਹੋਈਆਂ ਹਨ। ਦੇਖੋ ਭਗਤ ਕਬੀਰ ਜੀ ਦੀ ਬਾਣੀ, ਚੌਥੇ ਪਦ ਦੀ ਬਾਣੀ ਸਰੀਰ ਵਾਸਤੇ ਕੀ ਕਹਿ ਰਹੀ ਹੈ, ਸਾਡੇ ਅਣਜਾਣ ਮਨੁੱਖਾਂ ਤੋਂ ਬਹੁਤ ਦੂਰ ਹੈ ਇਸ ਗੱਲ ਦੀ ਸਮਝ ਪੈਂਦੀ। ਮੋਹਿ ਐਸੇ ਬਨਜ ਸਿਉ ਨਹੀਂ ਕਾਜ। ਮੈਨੂੰ ਅਜਿਹਾ ਵਣਜ ਕਰਨ ਦੀ ਲੋੜ ਨਹੀਂ। ਕਿਹੋ ਜਿਹਾ ਵਣਜ? ਜਿਹੇ ਘਟੈ ਮੂਲ ਨਿਤ ਬਢੈ ਵਿਆਜ ਰਹਾਓ। ਜਿਸ ਵਣਜ ਦੇ ਕੀਤਿਆਂ ਮੂਲ ਘਟਦਾ ਜਾਏ ਤੇ ਵਿਆਜ ਵੱਧਦਾ ਜਾਏ, ਭਾਵ ਜਿਉਂ-ਜਿਉਂ ਉਮਰ ਗੁਜ਼ਰੇ ਤਿਉਂ-ਤਿਉਂ ਵਿਕਾਰਾਂ ਦਾ ਭਾਰ ਵਧੀ ਜਾਏ। ਰਹਾਓ। ਸਾਤ ਸੂਤ ਮਿਲ ਬਨਜ ਕੀਨ। ਇਹ ਗਿਆਨ ਇੰਦਰੇ ਮਿਲ ਕੇ ਕਈ ਕਿਸਮਾਂ ਦੇ ਸੂਤਰ ਭਾਵ ਵਿਕਾਰਾਂ ਦਾ ਵਣਜ ਕਰ ਰਹੇ ਹਨ। ਕਰਮ ਪਾਵਨੀ ਸੰਗ ਲੀਨ। ਕੀਤੇ ਕਰਮਾਂ ਦੇ ਸੰਸਕਾਰਾਂ ਨੂੰ ਇਹਨਾਂ ਆਪਣੀ ਸਹਾਇਤਾ ਵਾਸਤੇ ਨਾਲ ਲੈ ਲਿਆ ਹੈ, ਭਾਵ ਇਹ ਪਿਛਲੇ ਸੰਸਕਾਰ ਹੋਰ ਵਿਕਾਰਾਂ ਵੱਲ ਪ੍ਰੇਰਦੇ ਜਾ ਰਹੇ ਹਨ। ਤੀਨ ਜਗਾਤੀ ਕਰਤ ਚਾਰ।
ਤਿੰਨ ਗੁਣ ਰੂਪ ਮਸੂਲੀਏ ਹੋਰ ਝਗੜਾ ਵਧਾਉਂਦੇ ਹਨ। ਚਲੋ ਬਨਜਾਰਾ ਹਾਥ ਝਾਰ। ਨਤੀਜਾ ਇਹ ਨਿਕਲਦਾ ਹੈ ਕਿ ਵਣਜਾਰਾ ਜੀਵ ਖਾਲੀ ਹੱਥ ਤੁਰ ਪੈਂਦਾ ਹੈ ਇੱਥੋਂ। ਜਦੋਂ ਇੱਥੋਂ ਉਹ ਜਾਂਦਾ ਹੈ, ਫਿਰ ਉਹਦੇ ਪੱਲੇ ਕੁਛ ਨਹੀਂ ਰਹਿੰਦਾ, ਕਿਉਂਕਿ ਸਾਰੀ ਉਮਰ ਕਾਮ, ਕ੍ਰੋਧ, ਲੋਭ, ਮੋਹ ਦੇ ਪਿੱਛੇ ਲੱਗ ਕੇ ਨਾਮ ਨਹੀਂ ਜਪਦਾ। ਪੂੰਜੀ ਹਿਰਾਨੀ ਬਨਜ ਟੂਟ। ਜਦੋਂ ਸਵਾਸਾਂ ਦੀ ਰਾਸ ਖੁੱਸ ਜਾਂਦੀ ਹੈ, ਤਦੋਂ ਵਣਜ ਮੁੱਕ ਜਾਂਦਾ ਹੈ। ਦਹਿ ਦਿਸ ਟਾਂਡੋ ਗਿਓ ਫੂਟ। ਤੇ ਕਾਫਲਾ ਸਰੀਰ ਦਸੀਂ ਪਾਸੀਂ ਖਿੱਲਰ ਜਾਂਦਾ ਹੈ। ਕਹਿ ਕਬੀਰ ਮਨ ਸਰਸੀ ਕਾਜ। ਕਬੀਰ ਆਖਦਾ ਹੈ ਕਿ ਹੇ ਮਨ, ਤੇਰਾ ਕੰਮ ਤਾਂ ਹੀ ਸੰਵਰੇਗਾ। ਕਿਵੇਂ? ਸਹਿਜ ਸਮਾਨੋ ਤਾਂ ਭਰਮ ਭਾਜ। ਜੇ ਤੂੰ ਸਹਿਜ ਅਵਸਥਾ ਵਿੱਚ ਲੀਨ ਹੋ ਜਾਏ ਤੇ ਤੇਰੀ ਭਟਕਣਾ ਮੁੱਕ ਜਾਏ, ਤੇਰਾ ਮਨ ਇੱਧਰ ਉੱਧਰ ਤੁਰਨੋਂ ਫਿਰਨੋਂ ਹਟ ਜਾਏ ਤੇ ਪਰਮਾਤਮਾ ਦੇ ਨਾਮ ਵਿੱਚ ਜੁੜ ਜਾਏ, ਫਿਰ ਤੂੰ ਸੰਸਾਰ ਸਾਗਰ ਤੋਂ ਪਾਰ ਹੋ ਸਕਦਾ ਹੈ ਬੰਦਿਆ। ਕਹਿ ਕਬੀਰ ਮਨ ਸਰਸੀ ਕਾਜ, ਸਹਿਜ ਸਮਾਨੋ ਤਾਂ ਭਰਮ ਭਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1194 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1195 ਦੀ ਵਿਆਖਿਆ ਅਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।